ਸਤਿ ਸ਼੍ਰੀ ਅਕਾਲ ਜੀ ਦੋਸਤੋ, ਅਸੀਂ ਚੱਲੇ ਹਾਂ ਗੁਲਾਬਾ ਭੈਣੀ ਬੋਟ ਦੇ ਵਿੱਚ ਹੈ। ਜਿਹੜੀ ਪਾਣੀ ਦੀਆਂ ਛੱਲਾਂ ਦੇਖੋ ਕਿੰਨੀਆਂ ਨੇ, ਬਹੁਤ ਜ਼ਿਆਦਾ ਪਾਣੀ ਹੈ। 15-15, 20-20 ਫੁੱਟ ਜਿਵੇਂ ਪਾਣੀ ਹੈ ਡੂੰਘਾ ਕਹਿੰਦੇ। ਤੇ ਬਾਰਿਸ਼ ਹੋ ਰਹੀ ਹੈ। ਅਸੀਂ ਬੇੜੀ ਦੇ ਵਿੱਚ ਸੀਗੇ। ਆਹ ਬਾਈ NDRF ਦੀਆਂ ਟੀਮਾਂ ਨੇ ਸਾਡੇ ਨਾਲ। ਤੇ ਅਸੀਂ ਜਿਹੜਾ ਰਾਸ਼ਨ ਹੈ, ਪਟਵਾਰੀ ਸਾਹਿਬ ਹੈ, ਰਾਸ਼ਨ ਦੇਣ ਚੱਲੇ ਸੀ ਪਿੰਡ ਗੁਲਾਬਾ ਭੈਣੀ। ਨੂਰਪੁਰ ਤੋਂ ਅੱਗੇ ਪਿੰਡ ਪੈ ਜਾਂਦਾ ਹੈਗਾ, ਫਾਜ਼ਿਲਕਾ ਜ਼ਿਲ੍ਹੇ ਦੇ ਪਿੰਡ ਹੈ, ਜਿਹੜੇ ਪਾਣੀ ਦੀ ਲਪੇਟ ਚ ਆਏ ਨੇ। ਤੇ ਬਹੁਤ ਜ਼ਿਆਦਾ ਪਾਣੀ ਹੈ, 20-20, 22-22 ਫੁੱਟ ਪਾਣੀ ਹੈਗਾ ਗਾ। ਤੁਸੀਂ ਬੋਟ ਦੇਖੋ, ਛੱਲਾਂ ਵੱਜਦੀਆਂ ਨੇ। ਤੇ ਉੱਪਰੋਂ ਮੀਂਹ ਵੀ ਜਿਹੜਾ ਬਾਰਿਸ਼ ਸ਼ੁਰੂ ਹੋ ਗਈ ਹੈ ਤੇ ਸਥਿਤੀ ਬੜੀ ਖਤਰਨਾਕ ਹੈ। ਤੇ ਆਹ ਦੇਖੋ ਘਰ ਵਿਚਾਰੇ ਜਿਹੜੇ ਪਾਣੀ ਦੀ ਲਪੇਟ ਚ ਆਏ ਹੋਏ ਨੇ। ਤੇ ਫਿਲਹਾਲ ਕਹਿੰਦੇ ਨੇ ਪਾਣੀ ਉਤਰ ਗਿਆ, ਪਰ ਜਿਹੜਾ ਵਾਹਣਾਂ ਦੇ ਵਿੱਚ, ਖੇਤਾਂ ਦੇ ਵਿੱਚ ਪਾਣੀ ਖੜ੍ਹਾ ਹੈਗਾ, ਉਹ ਤਕਰੀਬਨ 15-15, 20-20 ਫੁੱਟ ਪਾਣੀ ਹੈਗਾ ਗਾ। ਜਿਹੜੇ NDRF ਦੀਆਂ ਟੀਮਾਂ ਨੇ, ਇਹ ਵੀਰਾਂ ਤੋਂ ਜਾਂ ਜਿਹੜੇ ਪਿੰਡ ਦੇ ਲੋਕ ਨੇ, ਉਹਨਾਂ ਦੇ ਦੱਸਣ ਦੇ ਮੁਤਾਬਕ ਦੀ ਗੱਲ ਹੈ ਕਿ ਇੰਨਾ ਇੰਨਾ ਪਾਣੀ ਹੈ ਤੇ ਛੱਲਾਂ ਪੈਂਦੀਆਂ ਨੇ, ਖਿੱਚ ਪੈ ਰਹੀ ਹੈ ਬੇੜੀ ਨੂੰ। ਬੇੜੀ ਲੈ ਕੇ ਜਾ ਰਹੇ ਹਾਂ ਅਸੀਂ ਉਧਰ, ਰਾਸ਼ਨ ਲੈ ਕੇ ਚੱਲੇ ਸੀ।